ਬੈਠੇ ਮੰਮੀ?
ਹਾਂ।
ਮੈਂ ਕੀ ਕਹਿੰਦੀ?
ਗੱਲ ਸੁਣ, ਬਾਅਦ ਚ ਕਹੀਂ, ਪਹਿਲਾਂ ਮੇਰੀ ਗੱਲ ਸੁਣ। ਕੱਪੜੇ ਸੁੱਕਣੇ ਪਾਉਣ ਜਾਂਦੀ ਹੁੰਦੀ ਨਾ, ਤੇ ਜਿਹੜੇ ਇਦਾਂ ਦੇ ਡਾਰਕ ਕਲਰ ਕਾਟਨ ਦੇ ਸੂਟ ਵਾ, ਮਸ਼ੀਨ 'ਚ ਹੀ ਤੇ ਸੁਕਾਈ ਦੇ ਅਵਲ ਤੇ ਉਹਨਾਂ ਨੂੰ ਸ਼ਾਮੀ ਪਾ ਦਿਆ ਕਰ ਹੈਂਗਰ ਤੇ। ਤੇ ਜੇ ਧੁੱਪੇ ਪਾਉਣੇ ਵੀ ਹੁੰਦੇ ਨਾ, ਤੇ ਉਲਟੇ ਪਾ- ਪਾਇਆ ਕਰ, ਨਹੀਂ ਤੇ ਦੋਵਾਂ ਤਿੰਨਾਂ ਧੋਆਂ ਵਿੱਚ ਹੀ ਰੰਗ ਖਰਾਬ ਹੋ ਜਾਣਾ ਸਾਰਾ ਤੇਰੇ ਸੂਟਾਂ ਦਾ।
ਮੰਮੀ, ਕੱਪੜਿਆਂ ਦਾ ਰੰਗ ਦਾ ਕੋਈ ਨਹੀਂ ਆ, ਪਰ ਜਿਨ੍ਹਾਂ ਦੇ ਰੰਗ ਡਾਉਣ ਵਾਲੇ ਆ ਨਾ, ਮੈਂ ਕਹਿੰਦੀ ਪਹਿਲਾਂ ਉਹਨਾਂ ਦੇ ਡਾਈਏ।
ਕੀ ਮਤਲਬ ਤੇਰਾ?
ਮਤਲਬ ਮੰਮੀ, ਆ ਚਾਚੀ ਦਾ ਤੇ ਭੇਤ ਹੁਣ ਹੀ ਖੁੱਲੇ ਆ। ਚਾਚੀ ਤੇ ਇੰਨੇ ਚਿਰ ਦੀਆਂ ਐਵੇਂ ਡਾਰੀਆਂ ਮਾਰਦੀ ਸੀ ਵੀ ਖਰੇ ਮੈਂ ਬੜੀ ਦੋਧੀ ਨਾਤੀ ਆ, ਹੁਣ ਆਈ ਦਾੜ ਥੱਲੇ।
ਨਹੀਂ ਸੁੱਖ, ਆਪਾਂ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ।
ਕਿਉਂ ਮੰਮੀ, ਆਪਾਂ ਕਿਉਂ ਨਹੀਂ ਕਰਨਾ? ਚਾਚੀ ਨੇ ਕਿਤੇ ਘੱਟ ਕੀਤੀ ਸੀ?
ਅੱਛਾ, ਤੇ ਫਿਰ ਉਹਦੇ ਤੇ ਸਾਡੇ 'ਚ ਫਰਕ ਕੀ ਰਹਿ ਜਾਣਾ?
ਉਹ ਫਰਕ ਤਾਂ ਨਹੀਂ ਮੈਨੂੰ ਪਤਾ, ਪਰ ਮੈਂ ਤੇ ਇੱਕ ਵਾਰੀ ਕਰਨੀ, ਉਹ ਵੀ ਸਾਰਿਆਂ ਦੇ ਸਾਹਮਣੇ ਬਹਿ ਕੇ ਕਰਨੀ ਹੈ ਚਾਚੀ ਦੀ। ਜਦੋਂ ਚਾਚਾ ਜੀ ਵੀ ਉੱਥੇ ਹੋਣਗੇ ਤੇ ਦਾਦੀ ਵੀ ਉੱਥੇ ਹੋਣਗੇ।
ਨਹੀਂ ਸੁੱਖ, ਤੂੰ ਵੀ ਇੱਕ ਕੁੜੀ ਆ ਤੇ ਉਹ ਵੀ ਇੱਕ ਕੁੜੀ ਹੀ ਉਦੋਂ। ਉਹ ਤਾਂ ਬੀਤਿਆ ਹੋਇਆ ਕੱਲ ਹੀ।
ਤੇ ਤੁਹਾਡਾ ਵੀ ਤੇ ਬੀਤਾ ਹੋਇਆ ਕੱਲ ਹੀ।
ਨਿਆਣ ਨਿਆਣ ਉਮਰ ਵਿੱਚ ਸਾਰਿਆਂ ਕੋਲ ਗਲਤੀਆਂ ਹੁੰਦੀਆਂ ਵਾ, ਪਰ ਜੇ ਇਹੋ ਜਿਹੀ ਗੱਲ ਸਾਹਮਣੇ ਆ ਜੇ ਨਾ, ਤੇ ਉਹ ਜਿਹੜੀ ਜਿੱਲਤ ਭਰੀ ਜ਼ਿੰਦਗੀ, ਤਾਨੇ ਮਿਹਣੇ, ਸਾਰਿਆਂ ਦੀਆਂ ਗੱਲਾਂ ਬਾਤਾਂ ਕਰਾਉਣੀਆਂ, ਉਸ ਸਮੇਂ ਦੇ ਵਿੱਚੋਂ ਦੀ ਮੈਂ ਲੰਘੀ ਆ ਤੇ ਮੈਨੂੰ ਪਤਾ ਵਾ ਵੀ ਜ਼ਿੰਦਗੀ ਕਿੰਨੀ ਨਰਕ ਬਣ ਜਾਂਦੀ ਆ। ਭਾਵੇਂ ਸੋਨੇ ਵਰਗੇ ਬਣ ਬਣ ਦਿਖਾਈਏ ਨਾ, ਉਹ ਇੱਜ਼ਤ ਉਹ ਮਾਣ ਮੁੜ ਕੇ ਉਸ ਜਗ੍ਹਾ ਤੇ ਮਿਲਦਾ ਨਹੀਂ ਆ। ਮੈਂ ਮੰਨਨੀ ਆ ਕਿ ਦਵਿੰਦਰ ਗਲਤ ਆ।
ਤੇ ਫਿਰ ਚਾਚੀ ਨੇ ਤੁਹਾਨੂੰ ਕੋਈ ਛੱਡਣ ਵਾਲੀ ਗੱਲ ਤੇ ਨਹੀਂ ਕੀਤੀ?
ਉਹ ਮੈਂ ਮੰਨਨੀ ਆ ਕਿ ਉਹ ਗਲਤ ਵਾ, ਪਰ ਫਿਰ ਉਹਦੇ 'ਚ ਸਾਡੇ 'ਚ ਕੀ ਫਰਕ ਰਹਿ ਗਿਆ ਜੇ ਅਸੀਂ ਵੀ ਉਹਦੇ ਨਾਲ ਉਦਾਂ ਹੀ ਕਰਾਂਗੇ?
ਤੁਸੀਂ ਨਾ ਮੰਮੀ ਕਿਤੇ ਉਹਨੂੰ ਕੁਝ ਕਹਿਣ ਦਿਓ, ਆਪ ਉਹ ਤੁਹਾਨੂੰ ਇੰਨੀਆਂ ਗੱਲਾਂ ਕਰ ਦਿੰਦੀ ਹੈ ਨਾ ਵੀ ਜੀਣ ਜੋਗਾ ਨਹੀਂ ਛੱਡਦੀ।
ਕਹੂੰਗੀ ਸੁੱਖ, ਕਿਸ ਤਰੀਕੇ ਨਾਲ ਕਰੂੰਗੀ ਗੱਲ ਉਹਦੇ ਨਾਲ, ਪਰ ਜਿਹੜੇ ਤਰੀਕੇ ਨਾਲ ਤੂੰ ਕਹਿਣ ਡਈ ਨਾ ਚਾਚੇ ਦੇ ਸਾਹਮਣੇ ਜਾਂ ਦਾਦੀ ਦੇ ਸਾਹਮਣੇ, ਨਹੀਂ, ਕਿਸੇ ਦਾ ਇਦਾਂ ਦਾ ਪਰਦਾ ਨਹੀਂ ਜ਼ਾਹਰ ਕਰਨਾ ਚਾਹੀਦਾ। ਮੈਨੂੰ ਨਹੀਂ ਚੰਗਾ ਲੱਗਦਾ। ਤੇ ਮੈਂ ਉਹਦੇ ਵਰਗੀ ਨਹੀਂ ਆ ਕਿ ਸਾਰਿਆਂ ਦੇ ਸਾਹਮਣੇ ਬਿਠਾਲ ਕੇ ਉਹਨੂੰ ਤੇ ਵਿੱਚ ਪੁੱਛਾਂ, ਨਾਲੇ ਅਗਲੀ ਚਾਰ ਗਾੜੀ ਸੁਣਾਉਂਗੀ ਕਿ ਤੁਸੀਂ ਕੀ ਵੇਖਿਆ ਮੇਰਾ, ਤੇ ਫਿਰ ਕੀ ਜਵਾਬ ਦੇਵਾਂਗੇ? ਤੇ ਨਾਲੇ ਉਹ ਵੀ ਕਿਸੇ ਦੀ ਇੱਜ਼ਤ ਆ, ਮਾਸੀ ਕੇ ਘਰ ਦੀ ਇੱਜ਼ਤ ਵਾ, ਜੋਬਨ ਦੀ ਇੱਜ਼ਤ ਵਾ। ਅ- ਉਹਦੇ ਬਚਪਨ ਦੀ ਗਲਤੀ ਪਤਾ ਨਹੀਂ ਕਦੋਂ, ਜਦੋਂ ਉਹ ਕੁਆਰੀ ਹੁੰਦੀ ਸੀ, ਉਹਨੂੰ ਆਪਾਂ ਨਹੀਂ ਦਰਿਆ ਸਕਦੇ। ਉਹਦਾ ਤੇ ਦਿਮਾਗ ਖੋਤਾ ਸੀ ਕਿ ਉਹਨੇ ਮੇਰੀਆਂ ਸਾਰੀਆਂ ਗੱਲਾਂ ਨੂੰ ਇੰਨਾ ਤਾਂ ਚੁੱਕਿਆ, ਪਰ ਇਹ ਤਾਂ ਆਪੋ ਆਪਣੀ ਸੋਚ ਆ, ਮੈਂ ਨਹੀਂ ਏਦਾਂ ਕਰ ਸਕਦੀ।
ਉਹ ਠੀਕ ਹੈ ਮੰਮੀ, ਮਰਜ਼ੀ ਤੁਹਾਡੀ।
ਹਾਂ, ਗੱਲ ਇਹ ਆ ਕਿ ਉਹਨੂੰ ਅਹਿਸਾਸ ਦਿਵਾਉਣਾ ਜ਼ਰੂਰ ਆ ਕਿ ਗਲਤੀ ਸਾਰਿਆਂ ਕੋਲ ਹੁੰਦੀ ਹੈ, ਤੂੰ ਮੇਰੀ ਗਲਤੀ ਨੂੰ ਇੰਨਾ ਤਾਂ ਚੁੱਕਿਆ। ਪਰ ਉਹਦੇ ਵੀ ਕਈ ਤਰੀਕੇ ਹੁੰਦੇ ਆ। ਆਂਦੇ ਹੁੰਦੇ ਮਾਰੇ ਨਾਲੋਂ ਭਜਾਇਆ ਚੰਗਾ। ਡਰਾਉਂਗੀ ਤੇ ਮੈਨੂੰ ਪੂਰਾ, ਪਰ ਆਪਣੇ ਤਰੀਕੇ ਨਾਲ।
ਉਹ ਮੰਮੀ, ਤੁਸੀਂ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਜੇ। ਚਾਚੀ ਨੇ ਤੁਹਾਨੂੰ ਸਾਰੀ ਉਮਰ ਜਲੀਲ ਕਰਨ 'ਚ ਕੋਈ ਕਸਰ ਨਹੀਂ ਛੱਡੀ, ਹਰ ਗੱਲ ਤੇ ਮਿਹਣੇ ਮਾਰਦੀ ਰਹੀ, ਤੇ ਜੇ ਅੱਜ ਉਹਦੀ ਕੋਈ ਕਮਜ਼ੋਰੀ ਹੱਥ ਆਈ ਆ, ਉਹਦਾ ਨਕਾਬ ਚਿਹਰੇ ਤੋਂ ਹਟਾਉਣ ਦੀ ਵਾਰੀ ਆਈ ਆ, ਤੇ ਤੁਸੀਂ ਪਤਾ ਨਹੀਂ ਕੀ ਮਹਾਨ ਬਣਨਾ ਵਾ ਵੀ ਅਹੀਂ ਨਹੀਂ ਕਹਿਣਾ, ਪਤਾ ਨਹੀਂ ਤੁਸੀਂ ਕੀ ਚੰਗਿਆਈ ਖੱਟਣੀ ਆ। ਪਰ ਇੱਕ ਗੱਲ ਸੁਣ ਲਓ ਮੰਮੀ ਮੇਰੀ, ਲੋਕੀ ਕਹਿੰਦੇ ਹੁੰਦੇ ਆ ਬੰਦਾ ਜਿਹੜੀ ਜ਼ੁਬਾਨ ਨਾਲ ਸਮਝਦਾ ਹੋਵੇ ਨਾ, ਉਹਨੂੰ ਉਸੇ ਜ਼ੁਬਾਨ ਨਾਲ ਸਮਝਾਉਣਾ ਚਾਹੀਦਾ, ਪਰ ਤੁਸੀਂ ਇਹ ਗੱਲ ਨੂੰ ਕਿੱਥੇ ਸਮਝਦੇ ਜੇ? ਪਤਾ ਨਹੀਂ ਕਿਹੜੇ ਤਰੀਕੇ ਨਾਲ ਸਮਝਾਉਣਾ ਚਾਹੁੰਦੇ ਤੁਸੀਂ ਉਹਨਾਂ ਨੂੰ।
ਨਾਰਾਜ਼ਗੀ ਤੇ ਮੈਨੂੰ ਪਤਾ ਵਾ ਸੁੱਖ ਤੇਰੀ ਜਾਇਜ਼ ਆ, ਪਰ ਮੈਂ ਨਹੀਂ ਚਾਹੁੰਦੀ ਕਿ ਮੇਰੀ ਵਜ੍ਹਾ ਦੇ ਨਾਲ ਕਿਸੇ ਦਾ ਘਰ ਖਰਾਬ ਹੋਵੇ। ਜਿਹੜੀ ਜ਼ਿੰਦਗੀ ਮੈਂ ਹੰਢਾਈ ਆ ਨਾ, ਮੇਰੀ ਵਜ੍ਹਾ ਨਾਲ ਨਾ ਕੋਈ ਹੰਢਾਵੇ। ਬਾਕੀ ਜੋ ਦਵਿੰਦਰ ਮੇਰੇ ਨਾਲ ਕਰਦੀ ਰਹੀ, ਉੱਪਰ ਵਾਲਾ ਵੇਂਹਦਾ ਵਾ।
ਕੀ ਗੱਲ ਵਾ? ਆ ਕੀ ਕਰਨ ਡਈ ਆਂ ਤੂੰ? ਕਦੋਂ ਦੀ ਗੰਢ ਖੋਲਣ ਡਈ, ਤੇਰਾ ਧਿਆਨ ਕਿੱਧਰ ਵਾ?
ਉਹ ਨਹੀਂ ਨਹੀਂ ਮੰਮੀ, ਕਿਤੇ ਨਹੀਂ ਆ, ਮੈਂ ਖੋਲਣ ਡਈ ਆ।
ਹਾਂ, ਨਹੀਂ ਮੈਨੂੰ ਲੱਗਦਾ ਵੀ ਆ ਜਿਹੜਾ ਕਿਤੇ ਗਿਆ ਗਵਾਚਾ। ਕੀ ਗੱਲ ਵਾ, ਕੀ ਸੋਚਣ ਡਈ ਆ?
ਕੁਛ ਨਹੀਂ, ਕੁਛ ਨਹੀਂ ਮੰਮੀ।
ਕਦੋਂ ਦੀ ਡਈ ਤੂੰ ਗੰਢ ਖੋਲਣ? ਵੀਹ ਕੰਮ ਕਰ ਲਈਦੇ ਜਿੰਨਾ ਚਿਰ ਨੂੰ ਤੂੰ ਡਈ ਹਾਂ ਜਿੱਲ ਮਿਲ ਕਰਨੇ ਦੇ। ਹੱਦ ਹੋ ਗਈ ਤੇਰੇ ਵਾਲੀ। ਕੀ ਹੋਇਆ ਵਾ?
ਨਹੀਂ ਨਹੀਂ ਮੰਮੀ, ਇਹੋ ਜਿਹੀ ਗੱਲ।
ਸਰੀਰ ਠੀਕ ਵਾ?
ਹਾਂਜੀ ਹਾਂਜੀ ਠੀਕ ਆ, ਉਹੋ ਜਿਹੀ ਗੱਲ ਕੋਈ ਨਹੀਂ ਆ। ਮੈਂ ਆਖਣ ਡਈ ਹਾਂ ਵੀ ਮਸਾਲਾ ਚੋਗ ਹੀ ਲਵਾਂ ਕਾਲੀਆਂ ਮਿਰਚਾਂ।
ਨਹੀਂ ਜ਼ਿਆਦਾ ਚਿਹਰਾ ਤੇਰਾ ਉਤਰਿਆ ਵਾ ਕੁਛ। ਦੱਸ ਦੇ ਹੁਣ, ਦਵਾਈ ਦਾਰੂ ਲਿਆਦਾ?
ਨਹੀਂ ਨਹੀਂ ਠੀਕ ਆ ਮੰਮੀ ਮੈਂ, ਤੁਹਾਨੂੰ ਲੱਗਦਾ ਉਦਾਂ ਹੀ ਲੱਗਦਾ ਵਾ। ਉਹ ਗੰਢ ਨਹੀਂ ਖੁੱਲਣ ਡਈ ਤਾਂ ਕਰਕੇ ਤੁਸੀਂ ਆਖਣ ਡੇ।
ਮੈਨੂੰ ਤਾਂ ਓਦਾਂ ਲੱਗਣਾ ਹੀ ਆ ਤੇਰੇ ਮੂੰਹ ਵੱਲ ਵੇਖ ਕੇ।
ਚੱਲ ਗੱਲ ਤੇ ਸੁੱਖ ਦੀ ਵੀ ਠੀਕ ਆ, ਭਾਵੇਂ ਮੈਂ ਦਵਿੰਦਰ ਦੀ ਗੱਲ ਨੂੰ ਬਾਹਰ ਨਹੀਂ ਕੱਢਣਾ, ਪਰ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਕਰਾਉਣਾ ਬਹੁਤ ਜ਼ਰੂਰੀ ਹੈ। ਮਾਸੀ ਜੀ ਕੀ ਕਰਨ ਡਏ ਹੋ?
ਕੁਛ ਨੀ, ਆ ਡਈ ਸੀ ਮਸਾਲਾ ਮੈਂ ਬਣਾਉਣੀ ਆ, ਪੀਨੀ ਆ ਤੇ।
ਅੱਛਾ, ਨਹੀਂ ਬਹਿਣਾ ਨਹੀਂ ਆ।
ਆ ਜਾ, ਬਹਿ ਜਾ। ਹਾਂ,
ਜੋਬਨ ਕਿੱਥੇ ਆ?
ਕੀ ਕੀ ਕਹਿਣਾ ਜੋਬਨ ਨੂੰ?
ਕੰਮ ਹੀ ਜੋਬਨ ਨਾਲ ਲੈ ਕੇ ਨਾ ਘਰ ਨੂੰ ਆਇਓ।
ਇੱਥੇ ਦੱਸ ਦੇ, ਬਹਿ ਜਾ।
ਨਹੀਂ ਨਹੀਂ ਮਾਸੀ ਜੀ, ਪਰਦੇ ਦੀ ਗੱਲ ਆ, ਜੋਬਨ ਨਾਲ ਲੈ ਕੇ ਆਇਓ, ਤੁਹਾਡੇ ਨਾਲ ਕਰਨੀ ਆ।
ਹਾਂ, ਅੱਛਾ, ਚੱਲ ਆਉਣੀ ਮੈਂ।
ਚੰਗਾ।
ਹਾਂ, ਆਉਂਦਾ ਜੋ ਬਣਾਉਣੀ।
ਮੰਮੀ, ਪ੍ਰੀਤ ਨੇ ਕਿਹੜੀ ਗੱਲ ਕਰਨੀ ਤੁਹਾਡੇ ਨਾਲ? ਕੋਈ ਗੱਲ ਹੋਈ ਆ?
ਤੇਰੇ ਸਾਹਮਣੇ ਹੀ ਆ, ਹੁਣ ਜਾਊਂਗੀ ਤੇ ਪਤਾ ਲੱਗੂਗਾ। ਤੈਨੂੰ ਕਿ ਤਰੇਲੀਆਂ ਆਉਣ ਡੈ ਪਈਆਂ ਏਡੀਆਂ ਹੈਂ?
ਇਹਦਾ ਮਤਲਬ ਆ ਪ੍ਰੀਤ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਵਾ। ਜਿਹੜੀ ਸੁੱਖ ਦੀ ਸਹੇਲੀ ਆਈ ਸੀ, ਉਹ ਮੈਨੂੰ ਲੱਗਦਾ ਸਭ ਕੁਝ ਦੱਸ ਗਈ ਆ। ਹਾਏ, ਅੱਜ ਪ੍ਰੀਤ ਨੇ ਜੋਬਨ ਨੂੰ ਤੇ ਮੰਮੀ ਨੂੰ ਸਭ ਕੁਝ ਸੱਚ ਸੱਚ ਦੱਸ ਦੇਣਾ ਵਾ। ਹਾਏ, ਮੇਰਾ ਭੇਤ ਖੁੱਲ ਜਾਣਾ, ਮੇਰੀ ਕੀ ਇੱਜ਼ਤ ਰਹੂਗੀ? ਹਾਏ ਰੱਬਾ, ਹੁਣ ਕੀ ਕਰਾਂ? ਇਹਦਾ ਮਤਲਬ ਆ ਸਿਆਣੇ ਕਹਿੰਦੇ ਆ ਲੋੜ ਵੇਲੇ ਗਧੇ ਨੂੰ ਬਾਪ ਬਣਾਉਣਾ ਪੈਂਦਾ ਵਾ। ਮੈਂ ਸਿੱਧੀ ਸਿੱਧੀ ਗੱਲ ਪ੍ਰੀਤ ਨੂੰ ਪੁੱਛ ਲੈਣੀ ਆ। ਕੀ ਕਰਾਂ, ਮੈਨੂੰ ਤੇ ਹੁਣ ਚੈਨ ਜਿਹਾ ਨਹੀਂ ਆਉਣ ਡਿਆ।
ਕੀ ਕਰਨ ਡਈ ਆ ਪ੍ਰੀਤ?
ਕੋਈ ਨੀ ਮਾਸੀ ਜੀ, ਆਜੋ।
ਜ਼ਰੂਰੀ ਕੰਮ ਸੀ?
ਲੈ ਤੇ ਓਦਾਂ ਤੁਸੀਂ ਆਉਣਾ ਸੀ, ਬਹਾਨੇ ਨਾਲ ਵੇਖ ਕਿੰਨੇ ਛੇਤੀ ਆਏ। ਆਜੋ, ਮੰਮੀ ਯਾਦ ਕਰਨ ਡੇ ਸੀ।
ਭੈਣ ਕਿੱਥੇ ਆ?
ਆਵੇ ਬੈਠੇ। ਜੋਬਨ ਆਜੋ।
ਜੋ ਵੰਡਿਆ ਸੀ ਪੱਠੇ ਪੁੱਠੇ ਪਾਉਣ, ਤੇ ਮੈਂ ਕਿਹਾ ਚੱਲ ਮੈਂ ਆਪ ਹੀ ਜਾਂਦੀ ਆ।
ਅੱਛਾ। ਅੱਛਾ,
ਹੂੰ, ਹੋਰ
ਵਧੀਆ। ਕੰਮ ਕੀ ਹੋਣਾ ਵਾ?
ਹੂੰ
ਮੈਂ ਕਹਿਣ ਡਈ ਆ ਵੀ ਚੱਲ ਤੁਹਾਨੂੰ ਵੀ ਕਹਿੰਦੇ ਆ ਵੀ ਸੁੱਖ ਵਾਸਤੇ ਰਿਸ਼ਤਾ ਲੱਭੀਏ ਹੁਣ ਵਧੀਆ ਜਿਹਾ।
ਆਹੋ, ਉਹ ਤੇ ਹੈ ਹੀ ਆ ਫਿਰ ਹੁਣ।
ਜਵਾਨ ਹੋਈ ਆ।
ਆਹੋ।
ਹੁਣ ਤੋਂ ਕਿਤੇ ਕਵਾਂਗੇ ਤੇ ਫੇਰ ਹੀ ਆ।
ਹੂੰ।
ਤੇ ਨਾਲੇ ਓਦਾਂ ਵੀ ਜਿੱਦਾਂ ਦੇ ਸਮੇਂ ਜਾਣ ਡਏ ਆ ਨਾ, ਟਾਈਮ ਦੇ ਨਾਲ ਹੀ ਧੀ ਪੁੱਤ ਦਾ ਕਰ ਦੇਣਾ ਚਾਹੀਦਾ।
ਨਹੀਂ, ਉਹ ਤੇ ਹੈ ਹੀ ਆ।
ਉਹ ਤਾਂ ਵੀ ਸੁੱਖ ਹੁਣ ਸੁੱਖ ਨਾਲ ਵੀਹਾਂ ਬਾਈਆਂ ਸਾਲਾਂ ਦੀ ਹੋ ਗਈ ਆ।
ਹੋ ਗਈ, ਹੋ ਗਈ। ਹਾਂ ਹਾਂ।
ਮਗਰ ਫਿਰ ਗੌਰਵ ਵੀ ਜਵਾਨ ਹੋਇਆ ਵਾ। ਟਾਈਮ ਨਾਲ ਜਿਹੜਾ ਕੰਮ ਹੋ ਜੇ ਉਹੀ ਚੰਗਾ।
ਆਹੋ, ਚੱਲ ਕੋਈ ਨਹੀਂ, ਵੇਖਦੇ ਆ, ਪੁੱਛਦੇ ਪੁੱਛਦੇ ਆ।
ਹਾਂ,
ਚੱਲ ਘਰ ਕੋਈ ਚੰਗਾ ਹੋਊ ਤਾਂ ਫੇਰ ਹੀ ਆ। ਹੁਣ ਏਡੀ ਛੇਤੀ ਵੀ ਕਿਹੜੇ ਵੀ ਪੂਰੇ ਪਰੇ ਰੱਖੇ ਵੀ ਜਿਹੜੇ ਛੇਤੀ ਨਾਲ ਲੱਭ ਜਾਣੇ। ਕਿਉਂ ਭੈਣ?
ਲਓ ਮਾਸੀ ਜੀ, ਤਾਂ ਹੀ ਤਾਂ
ਘਰ ਵੀ ਕਰਮਾਂ ਨਾਲ ਲੱਗਦੇ ਆ।
ਹਾਂ
ਤੁਹਾਨੂੰ ਘਰ ਆਵਾਜ਼ ਮਾਰ ਕੇ ਮੈਂ ਸੁਣਾ ਦਿੱਤਾ ਵਾ।
ਹਾਂ ਹਾਂ, ਕੋਈ ਗੱਲ ਨਹੀਂ, ਵੇਖਦੇ ਆ। ਮੈਂ ਕਿਹਾ ਪਤਾ ਨਹੀਂ ਕਿਹੜਾ ਜ਼ਰੂਰੀ ਕੰਮ ਪੈ ਗਿਆ, ਕਹਿੰਦੀ ਜੋਬਨ ਨੂੰ ਨਾਲ ਲੈ ਕੇ ਆਈ। ਮੈਂ ਤੇ ਆਪ ਹੀ ਆ ਗਈ ਦਵਾ ਦਵ। ਮੈਂ ਕਿਹਾ ਵੇਖਾਂ ਕੀ ਗੱਲ ਵਾ।
ਲੈ ਓਦਾਂ ਤੁਸੀਂ ਘਰੋਂ ਕਰ ਲੈਣੀ ਸੀ।
ਉਹ ਗੱਲ ਕਿ ਉਦੋਂ ਉਹ ਕਹੋ ਕੰਮ ਕਰ ਉਹ ਕਰ ਤੇ ਆਖੀਦਾ ਵੀ ਚੱਲ ਕੋਈ ਨਹੀਂ, ਠਹਿਰ ਕੇ ਚੱਲ ਜਾਂਗੇ।
ਦਵਿੰਦਰ ਕੀ ਕਰਦੀ?
ਭੈਣ ਉਹਨੇ ਕੀ ਕਰਨਾ ਵਾ, ਬੌਂਦਲੀ ਪਈ ਕੱਲ ਪਰਸੋਂ ਦੀ। ਜੇ ਮੈਂ ਕਿਹਾ ਵੀ ਹਾਂ ਮਸਾਲਾ ਚੁਗਲਾ ਵਿੱਚੋਂ ਮਿਰਚਾਂ ਮੁਰਚਾਂ, ਤੇ ਉਹ ਗੰਢ ਹੀ ਨਹੀਂ ਖੁੱਲਣ ਡਈ। ਪਤਾ ਨਹੀਂ ਕੀ ਉਂਗਲਾਂ ਨੂੰ ਹੋਇਆ ਕਿ ਜਾਂ ਮ- ਦਿਮਾਗ 'ਚ ਕੋ ਹੋਇਆ ਵਾ ਉਹਦੇ। ਕੀ ਕਰੀਏ ਹੁਣ ਉਹਦਾ?
ਨਹੀਂ, ਗਰਮੀ ਨੇ ਵੀ ਮੱਤ ਮਾਰੀ, ਕੁੜੀਆਂ ਕਰਨ ਵੀ ਕੀ।
ਹਾਏ ਹਾਏ ਭੈਣ, ਜਿੱਦਾਂ ਦੀ ਉਹ ਹੈਗੀ ਚੰਟ ਚਲਾਕ, ਉਹਨੂੰ ਗਰਮੀ ਕੀ ਆਂਦੀ ਆ।
ਗਰਮੀ ਹੈ ਬੜੀ।
ਹੋਰ ਪ੍ਰੀਤ, ਕਿੱਦਾਂ ਦਾ ਫਿਰ ਮੁੰਡਾ ਵੇਖਣਾ ਵਾ?
ਵੇਖ ਲਓ ਮਾਸੀ ਜੀ, ਜ਼ਿਆਦਾ ਤਕੜੇ ਨਹੀਂ ਅਸੀਂ ਲੱਭਣੇ। ਮੁੰਡਾ ਇਦਾਂ ਦਾ ਲੱਭਣਾ ਵਾ ਕਿ ਧੀ ਪੁੱਤ ਦੀ ਕਦਰ ਹੋਣੀ ਚਾਹੀਦੀ ਆ।
ਨਹੀਂ ਉਹ
ਜ਼ਿਆਦਾ ਉੱਚਿਆਂ ਨਾਲ ਲਾ ਕੇ ਤੇ ਤੁਹਾਨੂੰ ਤਾਂ ਪਤਾ ਹੀ ਆ ਘਰ ਦੀ ਹਾਲਾਤ ਦਾ, ਸਾਡੇ ਕੋਲ ਡਿਮਾਂਡਾਂ ਨਹੀਂ ਪੂਰੀਆਂ ਹੋਣੀਆਂ ਫਿਰ।
ਨਹੀਂ ਚੱਲ ਪ੍ਰੀਤ, ਉਹ ਵੀ ਠੀਕ ਹੁਣ ਇੰਨਾ ਵੀ ਮਾੜਾ ਥੋੜਾ ਲੱਭ ਲੈਣਾ ਵਾ ਵੀ ਜਿਹੜਾ ਆਂਦੇ ਹੁੰਦੇ ਵੀ।
ਉਹ ਤਾਂ ਕਿਸਮਤ ਵਾ ਇਹਦੀ, ਚਲੋ।
ਹਾਂ, ਤੇ ਕੋਈ ਗੱਲ ਨਹੀਂ, ਪੁੱਛਦੇ ਵਸਦੇ ਆ ਤੇ ਚਲੋ ਕਿਸੇ ਨੇ ਆਂਦੇ ਹੁੰਦੇ ਪੁੱਛਣਾ ਤੇ ਹੈ ਹੀ ਆ, ਤੇ ਫੇਰ ਹੀ ਗੱਲ ਅੱਗੇ ਤੁਰਦੀ ਆ।
ਹਮ। ਹਾਂਜੀ। ਹਾਂਜੀ।
ਆਹੋ, ਤੇ ਚੱਲ ਕੋਈ ਨਹੀਂ, ਵੇਖਦੇ ਆ।
ਠੀਕ ਆ।
ਕਿਉਂ ਭੈਣ, ਠੀਕ ਵਾ ਨਾ?
ਠੀਕ ਆ, ਠੀਕ ਆ।
ਆਹੋ, ਕਿਸੇ ਨੂੰ ਆਖਾਂਗੇ ਜਾਖਾਂਗੇ ਫੇਰ ਹੀ ਆ ਕੋਈ ਅੱਗੇ ਗੱਲ ਤੋਰਦੇ।
ਤੂੰ ਲੱਭ ਚੰਗਾ ਜਿਹਾ ਘਰ ਹੋਵੇ, ਚੰਗਾ ਮੁੰਡਾ ਹੋਵੇ ਜਿਹੜਾ ਭਲੇ ਮਾਨਸ ਹੋਣ।
ਆਹੋ ਆਹੋ ਭੈਣ, ਹੁਣ ਇਹ ਵੀ ਥੋੜਾ ਵੀ ਅਸੀਂ ਮਾੜਾ ਹੀ ਲੱਭ ਕੇ ਤੇ ਕੁੜੀ ਨੂੰ ਦਾ ਤੋਰ ਦੇਣਾ ਵਾ ਕਿ ਨਹੀਂ?
ਹਾਂ ਹਾਂ ਰਿਸ਼ਤਾ ਤੇ ਬਹੁਤ ਸੋਹਣਾ ਕੁੜੀ ਪਲਵਿੰਦਰ ਲੈ ਕੇ ਆਈ ਸੀ, ਪਤਾ ਨਹੀਂ ਇਹਨਾਂ ਮੁੜ ਕੇ ਕੀ ਗਾੜੀ ਗੱਲ ਹੀ ਨਹੀਂ ਤੋਰੀ ਕੋਈ।
ਉਹ ਵੀਰ ਜੀ, ਉਹ ਕਹਿੰਦੇ ਸੀ ਵੀ ਮੰਗਣੀ ਕਰ ਲੈਨੇ ਆ, ਅਜੇ ਦੋ ਢਾਈ ਸਾਲ ਵਿਆਹ ਨਹੀਂ ਕਰਨਾ, ਤੇ ਸਮੇਂ ਇਦਾਂ ਦੇ ਆ ਵੀ ਧੀ ਪੁੱਤ ਮੰਗਣ ਨੂੰ ਹੁਣ ਜੀ ਨਹੀਂ ਕਰਦਾ ਇੰਨਾ ਲੰਮਾ ਟਾਈਮ।
ਆਹੋ ਭੈਣ, ਹੁਣ ਇੰਨਾ ਚਿਰ ਉਹ ਕਹਿੰਦੇ ਵੀ ਵਿਆਹ ਦੇ ਦੋ ਤੇ ਫਿਰ ਉੱਥੇ ਕੀ ਕਰਨਾ ਸੀ?
ਹਾਂ, ਹੁਣ ਤੇ ਲੋਕ ਇੱਧਰੋਂ ਮੰਗਦੇ ਉਸੇ ਵਿਆਹ ਕਰ ਦਿੰਦੇ ਆ।
ਹੈ ਤੇ ਫਿਰ ਹੁਣ ਆਪਣਾ ਵੀ ਤੇ ਅਸੀਂ ਵੇਖਣਾ ਨਾ, ਨਿਰਾ ਪਰ ਅਗਲਿਆਂ ਦਾ ਥੋੜਾ ਸੋਚਣਾ ਸੀ, ਆਪਣਾ ਵੀ ਅਸੀਂ ਸੋਚਣਾ ਵਾ। ਇਹ ਥੋੜਾ ਗੱਲ ਹੁੰਦੀ ਆ ਵੀ ਜੇ ਅਗਲੇ ਨੇ ਕਹਿਤਾ ਵਿਆਹ ਦੇ ਦੋ ਤੇ ਉਸੇ ਵੇਲੇ ਦੇਤਾ। ਹੁਣ ਅਸੀਂ ਆਪਣੇ ਘਰ ਬਾਰੇ ਵੇਖਣਾ ਸੀ। ਚਲੋ ਛੱਡੋ ਪਰੇ, ਕੋਈ ਗੱਲ ਨਹੀਂ, ਰਿਸ਼ਤੇ ਬਥੇਰੇ ਹੋਰ ਵੇਖ ਲਾਂਗੇ, ਕੋਈ ਨਹੀਂ ਆ ਪ੍ਰੀਤ।
ਹੋਰ ਕੀ।
ਆਹੋ।
ਚੱਲ ਬੈਠੋ ਮਾਸੀ, ਚਾਹ ਲਿਆਉਣੀ ਆ।
ਮੇਰੀ ਗੱਲ ਸੁਣ, ਨਹੀਂ ਮੈਂ ਵੇਖ ਨਹੀਂ ਨਹੀਂ ਮੈਂ ਵੇਖਾਂ ਜਾ ਕੇ ਭੈਣ, ਜਿੱਦਾਂ ਦੇ ਉਹਦਾ ਦਿਮਾਗ ਵਾ ਸਹੀ ਨਹੀਂ ਚੱਲਣ ਡਿਆ, ਉਹ ਤੇ ਭਾਵੇਂ ਮੇਥੇ ਵਿੱਚ ਰਲਾ ਦੇਣ ਕਾਲੀਆਂ ਮਿਰਚਾਂ, ਤੇ ਮੈਂ ਵੇਖਾਂ ਜਾ ਕੇ ਹੁਣ।
ਬਣੀ ਆ।
ਚੱਲ ਬਾਬਾ ਤੁਸੀਂ।
ਤੁਹਾਨੂੰ ਲਿਆਦਾ ਚਾਹ?
ਨਹੀਂ, ਮੈਂ ਵੀ ਨਹੀਂ ਪੀਣੀ, ਗਰਮੀ ਬੜੀ ਆ।
ਠੀਕ ਆ।
ਲੈ ਵੇਖ ਲੈ ਇਹਦੇ ਚਾਲੇ। ਨਹੀਂ ਨਹੀਂ ਨੀ ਮਹਾਰਾਣੀ ਇੱਥੇ ਹੀ ਆ।
ਹਾਂ ਹਾਂਜੀ ਹਾਂਜੀ ਮੰਮੀ, ਕੀ ਗੱਲ ਹੋਈ ਆ?
ਕੀ ਗੱਲ ਵਾ? ਸਹੀ ਹੈ ਦਿਮਾਗ ਹੈ? ਕੀ ਹੋਇਆ ਵਾ?
ਨਹੀਂ ਨਹੀਂ, ਕੁਛ ਨਹੀਂ ਆ, ਕੁਛ ਨਹੀਂ ਆ।
ਨੀ ਤੂੰ ਡਿਮਰੀ ਪੇੜ ਵਾਂਗੂ ਬਾਹਰ ਵੀ ਬੈਠੀ ਆ, ਇੱਥੇ ਵੀ ਤੈਨੂੰ ਕੀ ਗੱਲ ਵਾ? ਆ ਚਮਚੇ ਨਾਲ ਖਾਣੀ ਆ ਬੂੰਦੀ ਆ ਬਈ?
ਨਹੀਂ ਨਹੀਂ ਮੰਮੀ, ਹੋ ਆਏ ਪ੍ਰੀਤ ਵੱਲੋਂ?
ਹਾਂ। ਨਹੀਂ, ਮੈਂ ਤੇ ਹੋ ਆਈ ਆ, ਤੇਰੇ ਕਿ ਤੋਤੇ ਉੱਡ ਗਏ ਆ?
ਨਹੀਂ ਨਹੀਂ, ਮੈਂ ਵੈਸੇ ਏਦਾਂ ਪੁੱਛਿਆ ਕੀ ਗੱਲ ਹੋਈ ਆ ਉੱਥੇ, ਕੀ ਗੱਲ ਹੋਈ ਉਹਨੇ ਜਿੱਡਾ ਜ਼ਰੂਰੀ ਤੁਹਾਨੂੰ ਸੱਦਿਆ?
ਕਿਉਂ, ਤੂੰ ਕੀ ਕਹਿਣਾ? ਜਿਹੜੀਆਂ ਗੱਲਾਂ ਹੋਣ ਡੀਆਂ ਨਾ, ਉਹ ਤੇਰੇ ਤੱਕ ਪਹੁੰਚਣੀਆਂ ਵੀ ਆ। ਇਹੋ ਜਿਹੀ ਨੀ ਦਿਮਾਗ 'ਚ ਰੱਖੀ ਦੀ ਵੀ ਤੈਨੂੰ ਪਤਾ ਨਹੀਂ ਆ, ਤੈਨੂੰ ਸਾਰਾ ਪਤਾ ਵਾ। ਚੰਗਾ, ਤੇਰੇ ਤੱਕ ਆ ਹੀ ਜਾਣੀਆਂ ਜਦੋਂ ਆਉਣੀਆਂ ਵਾ।
ਨਹੀਂ ਨਹੀਂ ਮੰਮੀ, ਕੀ ਮਤਲਬ ਤੁਹਾਡਾ?
ਮਤਲਬ ਦਾ ਤੈਨੂੰ ਆਪੇ ਪਤਾ ਲੱਗ ਜਾਣਾ ਵਾ ਜਦੋਂ ਗੱਲ ਸਾਰੀ ਖੁੱਲ ਗਈ ਤੇ ਤੇਰੇ ਤੋਂ ਚੋਰੀ ਨਹੀਂ ਹੋਣੀਆਂ, ਸਾਰੀਆਂ ਸਾਹਮਣੇ ਹੀ ਆਉਣੀਆਂ ਵਾ। ਤੇ ਹਾਂ ਫੜਾ ਦੇ ਹੁਣ ਮੈਨੂੰ ਕਿ ਜਾਂ ਲੈ ਕੇ ਬੈਠੀ ਰਹਿਣਾ ਇੱਥੇ ਹੋਰ ਨਹੀਂ? ਉੱਤੋਂ ਰਾਤ ਪੈਣ ਦੀ ਰੋਟੀ ਪਾਣੀ ਦਾ ਨਹੀਂ ਪਤਾ ਤੈਨੂੰ? ਨੀ ਕੀ ਹੋ ਗਿਆ ਤੈਨੂੰ?
ਕੋ ਕੁਛ ਨਹੀਂ ਮੰਮੀ, ਕੁਛ ਨਹੀਂ।
ਆ ਫੜਾ ਦੇ ਹੁਣ ਮੈਨੂੰ, ਕਿਹਾ ਵੀ ਹੁਣ ਇੱਥੇ ਰੱਖ ਕੇ ਬਹਿਣਾ ਵਾ। ਤੈਨੂੰ ਹੋਰ ਕੋਈ ਕੰਮ ਨਹੀਂ? ਇੱਥੇ ਐ ਕਰੀ ਜਾਂਦੀ ਐ, ਇਹ ਚ ਪਤਾ ਨਹੀਂ ਕੀ ਬੀਜਿਆ ਤੇਰਾ।
ਹਾਏ ਰੱਬਾ, ਇਹ ਤਾਂ ਬਹਿ ਜੇ ਨਹੀਂ ਬੇੜਾ ਪ੍ਰੀਤ ਦਾ। ਇਹਨੇ ਲੱਗਦਾ ਸਭ ਕੁਝ ਦੱਸਤਾ ਮੰਮੀ ਨੂੰ। ਹਾਏ ਰੱਬਾ, ਹੁਣ ਮੇਰੇ ਮਾੜੇ ਦਿਨ ਸ਼ੁਰੂ ਹੋਣੇ ਆ। ਮੈਂ ਤੇ ਕਿਸੇ ਨੂੰ ਪੱਲੇ ਨਹੀਂ ਬੰਨ੍ਹਦੀ। ਹਾਏ ਹਾਏ ਨੀ ਪ੍ਰੀਤ, ਕਿਹੜੇ ਯੁੱਗ ਦਾ ਬਦਲਾ ਲੈਣ ਡਈ ਮੇਰੇ ਕੋ। ਆ ਇੱਕ ਪਟੋਕਣੀ ਜੀ ਨੇ ਆਣ ਕੇ ਸਾਡੇ ਘਰ ਸਿਆਪੇ ਪਾਤੇ ਆ।
ਹਾਏ ਰੱਬਾ, ਮੈਨੂੰ ਤੇ ਕੁਛ ਸੁੱਝਦਾ ਉੜਦਾ ਵੀ ਨਹੀਂ ਹੁਣ। ਜੇ ਜੋਬਨ ਨੂੰ ਪਤਾ ਲੱਗ ਗਿਆ, ਹਾਏ ਨੀ ਸੁੱਖ, ਬਹਿ ਜੇ ਤੇਰਾ ਬੇੜਾ ਨਹੀਂ ਤੇਰਾ ਕਿਤੇ। ਹਾਏ ਹਾਏ, ਤੈਨੂੰ ਵੀ ਮੇਰੇ ਪਿੰਡ ਦੀ ਕੁੜੀ ਮਿਲੀ ਸੀ ਜਿਹੜੀ ਤੂੰ ਸਹੇਲੀ ਬਣਾਉਣੀ ਸੀ, ਮੇਰੀਆਂ ਜੜ੍ਹਾਂ 'ਚ ਕਾਹਨੂੰ ਬਹਿਣ ਲੱਗੀ ਆ।
ਚਾਚੀ, ਚਾਚਾ ਜੀ ਕਿੱਥੇ?
ਕਿਉਂ, ਕੀ ਕਹਿਣਾ ਚਾਚੇ ਨੂੰ?
ਉਹ ਕੰਮ ਹੀ ਗੱਲ ਕਰਨੀ ਸੀ ਕੋਈ।
ਤੇ ਤੂੰ ਮੇਰੇ ਨਾਲ ਹੀ ਕਰ ਲੈ, ਇਹੋ ਜਿਹੀ ਕਿਹੜੀ ਗੱਲ ਆ?
ਲੈ ਹਾਂ ਚਾਚੀ, ਜਿਹੜੀ ਗੱਲ ਚਾਚਾ ਜੀ ਨਾਲ ਕਰਨੀ ਆ, ਤੁਹਾਡੇ ਨਾਲ ਕਿੱਦਾਂ ਕਰ ਲਾਂ?
ਉਹ ਹੈ ਨਹੀਂ ਇੱਥੇ, ਉਹਨੇ ਤਿੰਨ ਚਾਰ ਦਿਨ ਬਾਅਦ ਆਉਣਾ ਵਾ, ਗਿਆ ਕਿਤੇ।
ਤੇ ਕੋਈ ਨਹੀਂ, ਆਉਣਾ ਤੇ ਇੱਥੇ ਹੀ ਆ, ਜਿੱਦਣ ਆਉਣਗੇ ਉਦੋਂ ਕਰ ਲਾਂਗੇ।
ਇਹ ਤੋਂ ਪਹਿਲਾਂ ਵੀ ਜੋਬਨ ਤੱਕ ਗੱਲ ਪਹੁੰਚੇ, ਪ੍ਰੀਤ ਨਾਲ ਮੈਂ ਆਪ ਹੀ ਕਰ ਲੈਨੀ ਆ।
ਹਾਏ ਹਾਏ, ਇਹਨੂੰ ਕੀ ਹੋ ਗਿਆ? ਅੱਗੋਂ ਪਿੱਛੋਂ ਤਾਂ ਜਾਂਦੀ ਨਹੀਂ ਹੁੰਦੀ ਉੱਧਰ ਤੇ ਅੱਜ ਕਿਤਰਾ ਦਿਨ ਚੜ ਆਇਆ ਦਾ ਪ੍ਰੀਤ ਦੇ ਮਗਰ ਦੌੜੀ ਜਾਣ ਡਈ ਆ। ਜਿੱਦਾਂ ਦੇ ਇਹਦੇ ਦਿਮਾਗ ਇਹਦਾ ਸਹੀ ਨਹੀਂ ਐ, ਭਾਵੇਂ ਕੋਠੇ ਦਾ ਸਾਲ ਮਾਰ ਦੇ।
ਹਾਏ ਹਾਏ ਰੱਬਾ, ਇਹ ਤੇ ਕੋਠੇ ਤੇ ਚੜ ਗਈ ਆ। ਚੱਲ ਏਦਾਂ ਕਰਦੀ ਆ, ਉੱਤੇ ਹੀ ਗੱਲ ਕਰ ਲੈਨੀ ਆ, ਇੱਥੇ ਤੇ ਸਾਰੇ ਹੋਣੇ ਆ। ਪ੍ਰੀਤ, ਨੀ ਪ੍ਰੀਤ, ਗੱਲ ਸੁਣੀ ਮੇਰੀ।
ਦਵਿੰਦਰ, ਤੂੰ ਕੋਠੇ ਤੇ?
ਮੈਂ ਤੇਰੇ ਨਾਲ ਨਾ ਇੱਕ ਕਿੰਨੇ ਦਿਨਾਂ ਦੀ ਗੱਲ ਕਰਨ ਨੂੰ ਫਿਰਨ ਡਈ ਆ।
ਸ਼ੁਕਰ ਆ ਦਵਿੰਦਰ ਕਿ ਮੇਰੇ ਨਾਲ ਵੀ ਤੂੰ ਕੋਈ ਗੱਲ ਕਰਨੀ ਆ। ਹਾਂ ਦੱਸ।
ਵੇ ਵੇਖ ਪ੍ਰੀਤ, ਮੇਰੇ ਕੋਲ ਬਹੁਤ ਗਲਤੀਆਂ ਹੋਈਆਂ ਤੇ ਮੈਂ ਕੀਤੀਆਂ ਵੀ ਆ। ਮੈਂ ਉਸ ਵੇਲੇ ਘੜੀ ਨੂੰ ਪਛਤਾਉਣੀ ਆ ਵੀ ਕੀ ਲੈਣਾ ਲੜਾਈਆਂ ਝਗੜਿਆਂ ਚੋਂ, ਤਾਨਿਆਂ ਮਿਹਣਿਆਂ ਚੋਂ। ਸਾਨੂੰ ਸਾਰਿਆਂ ਨੂੰ ਨਾ ਰਲ ਕੇ ਨਾ ਇੱਕ ਹੋ ਕੇ ਬਹਿਣਾ ਚਾਹੀਦਾ ਵਾ, ਇਕੱਠਾ ਆਪਣਾ ਪਰਿਵਾਰ ਆ। ਤੇ ਮੈਂ ਨਾ ਰਾਤ ਦਿਨ ਟੈਨਸ਼ਨ 'ਚ ਰਹਿੰਦੀ ਆ ਵੀ ਵੇਖ ਮੰਮੀ ਵੀ ਤੁਹਾਡੇ ਨਾਲ ਹੱਸਦੀ ਖੇਡਦੀ ਆ, ਸਾਰਾ ਪਰਿਵਾਰ ਇਕੱਠਾ ਬਹਿੰਦਾ, ਤੇ ਇੱਕ ਮੈਂ ਹੀ ਆ ਜਿਹੜੀ ਵੱਖਰੇ ਵੱਖਰੀ ਰਹਿੰਦੀ ਆ। ਕੀ ਲੈ ਜਾਣਾ ਦੁਨੀਆ ਤੋਂ, ਘੜੀ ਦਾ ਪਤਾ ਨਹੀਂ ਬੰਦੇ ਦਾ।
ਅੱਛਾ,
ਆਪਾਂ ਨਾ ਰਲ ਮਿਲ ਕੇ ਰਹੀਏ।
ਬੜੀ ਛੇਤੀ ਚੇਤਾ ਆ ਗਿਆ ਤੈਨੂੰ ਦਵਿੰਦਰ। ਇੰਨੇ ਸਾਲ ਲੰਘਾਤੇ ਤੂੰ ਈਰਖਾਬਾਜੀ ਦੇ ਵਿੱਚ, ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਦੁਨੀਆ ਤੋਂ ਲੈ ਕੇ ਜਾਣਾ ਵਾ। ਤੇ ਮੈਂ ਤਾਂ ਕਹਿੰਦੀ ਹੁਣ ਜਿੱਦਾਂ ਚੱਲਣ ਡਿਆ ਚੱਲਣ ਦੇ। ਰਹਿ ਹੀ ਕਾਹਦੇ ਗਏ, ਉਹ ਖਾਣ ਹੰਢਾਉਣ ਦੇ ਦਿਨ ਲੰਘ ਗਏ, ਉਹ ਇਕੱਠੀਆਂ ਬਹਿਣ ਦੇ ਦਿਨ ਲੰਘ ਗਏ। ਬੱਚੇ ਏਡੇ ਏਡੇ ਕੀਤੇ, ਮੈਨੂੰ ਪਤਾ ਜਿੱਦਾਂ ਇਕੱਲੀ ਰਹਿ ਰਹਿ ਕੇ ਕੀਤੇ। ਉਹ ਸਾਰਾ ਦਿਨ ਤੇ ਤੁਸੀਂ ਹੱਸਦੇ ਖੇਡਦੇ ਸੀ, ਮੈਂ ਤੇ ਅੰਦਰ ਵੜ ਵੜ ਕੇ ਹੀ ਕੱਢ ਲਿਆ। ਤੇ ਜੇ ਫਿਰ ਵੀ ਤੂੰ ਅੱਜ ਕਹਿਣ ਡਈ ਆ ਤੇ ਚੰਗੀ ਗੱਲ ਵਾ, ਕੋਈ ਗੱਲ ਨੀ।
ਨਹੀਂ ਨਹੀਂ ਪ੍ਰੀਤ ਵੇਖ, ਹੁਣ ਤੇ ਦਿਨ ਬਹਿਣ ਦੇ ਆਏ, ਆਪਾਂ ਨਿਆਣੇ ਵਿਆਹੁਣੇ ਆ, ਉਹਨਾਂ ਦੇ ਖੁਸ਼ੀਆਂ ਚਾਵਾਂ 'ਚ ਸ਼ਾਮਲ ਹੋਣਾ ਵਾ। ਭੈਣ ਭਰਾ ਇਕੱਠੇ ਹੋਣ ਨਾ ਤੇ ਵਿਆਹ ਸ਼ਾਦੀਆਂ ਵੀ ਫੇਰ ਵੀ ਸੋਹਣੀਆਂ ਲੱਗਦੀਆਂ ਵਾ।
ਪਰ ਦਵਿੰਦਰ, ਲੋਕ ਕੀ ਕਹਿਣਗੇ?
ਮੇਰਾ ਮੂੰਹ ਕਿਸੇ ਪਾਸੇ।
ਕਿ ਦਵਿੰਦਰ ਪ੍ਰੀਤ ਦੇ ਘਰ ਬੈਠੀ ਆ। ਮੇਰੇ ਨਿਆਣੇ ਦੇ ਵਿਆਹਾਂ ਸ਼ਾਦੀਆਂ 'ਚ ਤੇ ਤੂੰ ਸ਼ਾਮਲ ਹੋ ਹੀ ਨਹੀਂ ਸਕਦੀ।
ਉਹ ਨਹੀਂ ਨਹੀਂ ਪ੍ਰੀਤ, ਇਹੋ ਜਿਹੀ ਗੱਲ ਨਾ ਸੋਚ, ਲੋਕਾਂ ਦਾ ਕੀ ਕਹਿਣਾ। ਸਿਆਣੇ ਸਹੀ ਕਹਿੰਦੇ ਆ, ਦਾਤੀ ਨੂੰ ਇੱਕ ਪਾਸੇ ਦੰਦੇ ਤੇ ਦੁਨੀਆ ਨੂੰ ਦਵੱਲੇ। ਦੁਨੀਆ ਤੇ ਬਹੁਤ ਕੁਝ ਬੋਲਦੀ ਆ।
ਸਿਆਣੇ ਤਾਂ ਬਸ ਦਵਿੰਦਰ ਕਹਿੰਦੇ ਹੀ ਆ, ਮੈਂ ਤਾਂ ਵੇਖ ਵੀ ਲਿਆ ਵਾ ਵੀ ਦੁਨੀਆ ਨੂੰ ਦੋਹੀਂ ਪਾਸੇ ਹੀ ਦੰਦੇ ਆ। ਸਹੀ ਗੱਲ ਆ।
ਉਹ ਨਹੀਂ ਨਹੀਂ ਪ੍ਰੀਤ, ਤੂੰ ਤੇ ਗੁੱਸਾ ਹੀ ਕਰ ਲਿਆ ਵਾ। ਤੇ ਮੇਰੀ ਗੱਲ ਸੁਣ, ਮੇਰਾ ਨਾ ਇੱਕ ਦਿਮਾਗ ਤੇ ਟੈਨਸ਼ਨ ਜੀ ਚੱਲਣ ਡਈ ਕਿੰਨੇ ਦਿਨਾਂ ਦੀ ਆ। ਘਰ 'ਚ ਖੁਸਰ ਫੁਸਰ ਜੀ ਹੁੰਦੀ ਆ।
ਉਹ ਕਿਹੜੀ?
ਜੇ ਤੂੰ ਆਈ ਤੇ ਤੂੰ ਹੀ ਪੁੱਛਿਆ ਵੀ ਜੋਬਨ ਕਿੱਥੇ ਆ, ਤੇ ਸੁੱਖ ਗਈ, ਉਹ ਵੀ ਆਂਦੀ ਚਾਚਾ ਕਿੱਥੇ ਆ। ਤੇ ਮੈਂ ਕਿਹਾ ਇਹੋ ਜਿਹੀ ਕਿਹੜੀ ਗੱਲ ਆ ਜਿਹੜੀ ਮੇਰੇ ਤੋਂ ਪਰਦੇ ਨਾ ਕਰਦੇ ਫਿਰਦੇ ਜੇ? ਮੈਂ ਵੀ ਇੱਕ ਘਰ ਦਾ ਮੈਂਬਰ ਆ, ਮੇਰੇ ਨਾਲ ਵੀ ਗੱਲ ਸ਼ੇਅਰ ਕਰਨੀ ਜ਼ਰੂਰੀ ਆ ਤੁਹਾਨੂੰ।
ਅੱਛਾ, ਤੇ ਆਹ ਗੱਲ ਵਾ, ਤਾਂ ਕਰਕੇ ਤੇਰੇ ਦਿਲ 'ਚ ਖਿਆਲ ਆਇਆ ਵਾ ਕਿ ਰਲ ਕੇ ਬਹਿਣਾ ਚਾਹੀਦਾ ਵਾ।
ਉਹ ਨਹੀਂ ਨਹੀਂ ਪ੍ਰੀਤ, ਤੂੰ ਗਲਤ ਪਾਸੇ ਨਾ ਜਾ।
ਨਹੀਂ ਨਹੀਂ, ਗੱਲ ਤੇ ਇਹੋ ਹੀ ਆ ਦਵਿੰਦਰ, ਨਹੀਂ ਤੇ ਤੇਰੇ ਅੰਦਰ ਤੇ ਜ਼ਮੀਰ ਹੈ ਹੀ ਨਹੀਂ ਜਿਹੜਾ ਜਾਗਣਾ ਵਾ। ਤੇ ਬਾਕੀ ਰਹੀ ਰਲ ਕੇ ਰਹਿਣ ਦੀ ਗੱਲ, ਕੋਈ ਗੱਲ ਨਹੀਂ, ਅਸੀਂ ਤੇ ਸਾਰਾ ਪਰਿਵਾਰ ਰਲ ਕੇ ਹੀ ਰਹਿੰਦੇ ਆ। ਗੱਲ ਤੇ ਹੈਗੀ ਆ ਦਵਿੰਦਰ, ਪਰ ਗੱਲ ਜੋ ਬੰਦੇ ਸਾਹਮਣੇ ਖੋਲਣੀ ਆ, ਕਿਉਂਕਿ ਅੱਜ ਕੱਲ ਜਿੰਨੀਆਂ ਵੀ ਘਰ ਦੇ ਵਿੱਚ ਗੱਲਾਂ ਹੋਈਆਂ ਵਾ ਨਾ, ਸਾਰਿਆਂ ਦੇ ਸਾਹਮਣੇ ਹੀ ਖੁੱਲੀਆਂ ਵਾ। ਤੇ ਮੈਂ ਸੋਚਦੀ ਆ ਵੀ ਏਡੀ ਜ਼ਰੂਰੀ ਗੱਲ ਵਾ ਜੋ ਬੰਦਾ ਤੱਕ ਪਹੁੰਚਣੀ ਚਾਹੀਦੀ ਆ, ਕਿਉਂਕਿ ਕਈ ਵਾਰੀ ਬੰਦਾ ਭੁਲੇਖੇ ਵਿੱਚ ਹੀ ਰਹਿ ਜਾਂਦਾ ਵਾ। ਤੇ ਫਿਕਰ ਨਾ ਕਰ, ਜਿੱਦਣ ਜੋਬਨ ਨੂੰ ਦੱਸਾਂਗੇ ਤੇਰੇ ਸਾਹਮਣੇ ਹੀ ਦੱਸਾਂਗੇ, ਤੈਨੂੰ ਵੀ ਨਾਲ ਹੀ ਦੱਸਾਂਗੇ।
ਉਹ ਨਹੀਂ ਨਹੀਂ ਪ੍ਰੀਤ, ਵੇਖ ਮੈਂ ਤੇਰੀ ਭੈਣ ਆ, ਤੂੰ ਮੇਰੇ ਨਾਲ ਵੀ ਗੱਲ ਕਰ ਸਕਦੀ ਆ।
ਵੇ ਦਵਿੰਦਰ, ਮੇਰੇ ਵਾਸਤੇ ਨਾ ਇਹ ਇੱਕ ਬੜਾ ਵੱਡਾ ਸਰਪ੍ਰਾਈਜ਼ ਆ, ਤੇ ਮੈਂ ਇਹ ਟਾਈਮ ਨੂੰ ਐਵੇਂ ਕਿਵੇਂ ਜੇ ਨਹੀਂ ਲੰਘਾਉਣਾ ਚਾਹੁੰਦੀ। ਟਾਈਮ ਆ ਲੈਂਦੇ, ਸਾਰੇ ਜਾਣੇ ਹੋਣਗੇ, ਤੇਰੇ ਭਾਜੀ ਵੀ ਘਰ ਹੋਣਗੇ, ਤੇ ਗੱਲ ਫੇਰ ਹੋਊਗੀ, ਗੱਲ ਦਾ ਸਵਾਦ ਹੀ ਫੇਰ ਆਉਣਾ ਵਾ। ਫਿਲਹਾਲ ਤੂੰ ਜਾ, ਐਵੇਂ ਚਿੰਤਾ ਨਾ ਕਰ।
ਜਿੱਥੋਂ ਤੂੰ ਬੋਲਦੀ ਆ ਨਾ, ਇਹ ਮੈਨੂੰ ਸਾਰਾ ਪਤਾ ਵਾ। ਤੇ ਜੇ ਕਿਤੇ ਤੂੰ ਖਲਾਰੇ ਪਾਤੇ ਨਾ ਪ੍ਰੀਤ, ਤੇ ਵਸਣ ਤੈਨੂੰ ਨਹੀਂ ਮੈਂ ਢੰਗ ਨਾਲ ਦਿੰਦੀ, ਤੇ ਸਾਰੀ ਉਮਰ ਤੇਰੀ ਕੁੜੀ ਘਰ ਬੈਠੀ ਰਹੂਗੀ। ਘਰ ਮੈਂ ਇਹਦਾ ਵੀ ਨਹੀਂ ਵਸਣ ਦੇਣਾ।